ਜਿੱਦੇ ਕਾਰਪੋਰੇਟਾਂ ਦੇ ਕੋਲੇ ਜ਼ਮੀਨਾਂ ਜਾ ਵੜੀਆਂ, ਉਹਦੇ ਬਾਈ ਇਹ ਬੰਨ੍ਹ ਤੈਨੂੰ ਮੈਂ ਪੱਕੇ ਹੁੰਦੇ ਵਿਖਾ ਦੂੰ। ਨਾ ਹੜ੍ਹ ਆਉਣਗੇ, ਨਾ ਪਾਣੀ ਆਊਗਾ ਤੇ ਬੂੰਦ ਵੀ ਨਹੀਂ ਨਿਕਲਣ ਦੇਣੀ। ਇਹ ਸਭ ਪੰਜਾਬ ਨਾਲ, ਇਸ ਧਰਤੀ ਨਾਲ ਵੀ ਇੱਥੇ ਜਥੇਬੰਦਕ ਢਾਂਚਾ ਲੜਾਈ ਲੜਦਾ, ਇੱਥੇ ਲੋਕਾਂ ਦੀ ਲਹਿਰ ਹੈ। ਇਸ ਧਰਤੀ ਨੂੰ ਕਿਵੇਂ ਕਾਬਜ਼ ਕਰਨਾ ਹੈ, ਕਿਸਾਨ ਨੂੰ ਉਹਦੇ ਹੱਥ ਖੜੇ ਕਰਾ ਕੇ ਉਹਨੂੰ ਕਿਵੇਂ ਜ਼ਮੀਨ ਦੇ ਵਿੱਚੋਂ ਬਾਹਰ ਕੱਢਣਾ ਹੈ, ਉਹਦੀ ਨੀਤੀ ਨਾਲ ਇਹ ਸਰਕਾਰ ਲੱਗੀ ਹੋਈ ਹੈ, ਉਦੋਂ ਵੀ ਤੇਜ਼ ਲੱਗੀ ਹੋਈ ਹੈ। ਪਹਿਲਾਂ ਅਸੀਂ ਕਿਹਾ ਸੀ ਵੀ ਇਹ ਸਭ ਤੋਂ ਵੱਧ ਇਹ ਕਾਰਪੋਰੇਟ ਪੱਖੀ ਸਰਕਾਰ ਹੋਊਗੀ ਜਿਹੜੀ ਵੀ ਤੁਸੀਂ ਬਣਾਓਗੇ, ਇਹ ਸਭ ਤੋਂ ਵੱਧ। ਤੇ ਅੱਜ ਇਹੀ ਜਿਹੜਾ ਅਸੀਂ ਮੈਂ ਫੀਟਰ ਮੂਹਰੇ ਪੈਣਾ ਹੈ, ਅਸੀਂ ਆਮ ਘਰਾਂ ਦੇ ਮੁੰਡੇ ਆ, ਸਭ ਤੋਂ ਵੱਧ ਕਾਰਪੋਰੇਟ ਪੱਖੀ ਕਿਸਾਨ ਬਣੀ ਹੈ। ਅੱਛਾ, ਅਗਲੀ ਗੱਲ ਮੈਂ ਤੈਨੂੰ ਦੱਸ ਦਿਆਂ, ਜਿਹੜੀ ਇਹਨਾਂ ਦੀ ਗਾਈਡਲਾਈਨਸ ਬੋਲਦੀ ਹੈ, ਅਸੀਂ ਬੱਕਰੀ ਦਾ ਮੁਆਵਜ਼ਾ ਦੇਵਾਂਗੇ ਕਰੇ, ਮੈਂ ਭੇਡ ਦਾ ਮੁਆਵਜ਼ਾ ਦੇਊਂ, ਮੈਂ ਕੁੱਕੜੀ ਦੇ ਆਂਡੇ ਦਾ ਮੁਆਵਜ਼ਾ ਦੇਊਂ, ਮੈਂ ਕੁੱਕੜ ਦਾ ਮੁਆਵਜ਼ਾ ਦੇਊਂ, ਮੈਂ ਖੁੱਡੇ ਦਾ ਮੁਆਵਜ਼ਾ ਦੇਊਂ, ਮੈਂ ਝੋਨਾ ਦਾ ਮੁਆਵਜ਼ਾ ਦੇਊਂ, ਮੈਂ ਜੀਰੀ ਦਾ ਮੁਆਵਜ਼ਾ ਦੇਊਂ, ਮੈਂ ਕੱਦੂ ਕਰੇ ਦਾ ਮੁਆਵਜ਼ਾ ਦੇਊਂ। ਕੱਦੂ ਦੂਜਿਆਂ ਨੂੰ ਤਾਂ ਇਹਦਾ ਪਤਾ ਹੀ ਨਹੀਂ ਕਿਵੇਂ ਕੱਦੂ ਕਰੀਦਾ, ਮੈਂ ਕੱਦੂ ਦਾ ਮੁਆਵਜ਼ਾ ਦੇਊਂ। ਤੇ ਅੱਜ ਕੀ ਹੈ, ਇਹਨਾਂ ਦੀ ਗਾਈਡਲਾਈਨਸ ਮੁਤਾਬਕ ਜਿਹੜਾ ਮੁਆਵਜ਼ਾ 100 ਰੁਪਿਆ ਕੁੱਕੜ ਦਾ ਦੇਣਾ ਇਹਨਾਂ ਨੇ, 100 ਮੁਰਗੇ ਤੱਕ 10,000 ਰੁਪਿਆ ਬਣਦਾ ਤੇ 10,000 100 ਤੱਕ ਬਣਦਾ, ਤੇ ਜਿਹਦਾ ਪੋਲਟਰੀ ਫਾਰਮ ਰੁੜ ਗਿਆ ਤੇ ਉਹਨੂੰ 10,000 ਮਿਲੂਗਾ, ਤੇ 10,000 ਦੀ ਤਾਂ 1000 ਇੱਟ ਵੀ ਨਹੀਂ ਆਉਂਦੀ। ਦੱਸੋ ਤੁਸੀਂ, ਇਹਨਾਂ ਦਾ ਆਹ ਮੁਆਵਜ਼ਾ।